ਕਿਹੜੇ ਕਿਸੇ ਵੀ ਥਾਣੇ ਬੁਲਾਉਣ, ਕਿਸੇ ਦਫ਼ਤਰ ਬੁਲਾਉਣ, ਕਿਸੇ ਸੀਆਈਏ ਸਟਾਫ ਬੁਲਾਉਣ, ਜਾਣਾ ਨਹੀਂ। ਉੱਥੇ ਬਾਗੇ ਇੱਕ ਦੋ ਮੇਰੇ ਨਾਲ ਦੇ ਸਾਥੀ, ਉੱਥੇ ਕਹੋ ਰਿਸ਼ਤੇਦਾਰੀਆਂ ਲਿਖੀ ਜਾਂਦੇ ਆ, ਤੇਰੀ ਭੂਆ ਕਿੱਥੇ ਵਿਆਹੀ ਹੈ, ਤੇਰੀ ਮਾਸੀਆਂ ਕਿੱਥੇ ਨੇ। ਪਰ ਲਵਾਂਗੇ ਭਾਨੇ ਨੂੰ ਸਾਹ ਉਦੋਂ ਹੀ ਰਿਹਾ ਕਰਾ ਕੇ। ਤਕੜੇ ਰਹੋ ਮੇਰਾ ਵੀਰ, ਡਟੇ ਰਹੋ। ਤੁਸੀਂ ਉਨੱਤੀ ਨੂੰ ਵੱਡਾ ਇਕੱਠ ਕੀਤਾ, ਉਦੋਂ ਬਾਅਦ ਹੀ ਸਰਕਾਰ ਜਰਕੀ ਹੈ। ਤੁਸੀਂ ਤਿੰਨ ਨੂੰ ਵੀ ਦਿਖਾਤਾ ਸੀਗਾ ਕਿ ਰੋਕਾਂ ਟੋਕਾਂ ਬਥੇਰੀਆਂ ਲਾਈਆਂ, ਬਥੇਰਾ ਕੋਸ਼ਿਸ਼ਾਂ ਕੀਤੀਆਂ, ਬੰਦੇ ਵੀ ਫੜ ਲਏ, ਡਾਂਗਾਂ ਵੀ ਮਾਰੀਆਂ, ਪਰ ਤੁਸੀਂ ਬੈਰੀਕੇਡ ਭੰਨ ਕੇ ਤੁਸੀਂ ਪਹੁੰਚੇ ਹੋ। ਸੋ ਮੈਨੂੰ ਹੁਣ ਵੀ ਪੂਰਨ ਉਮੀਦ ਆ ਕਿ ਜਦੋਂ ਪਰ ਇਹਨਾਂ ਨੇ ਗਾਂਹ ਦੀ ਗਾਂਹ ਦੁਬਾਰੇ, ਤੁਹਾਨੂੰ ਪਤਾ ਹੀ ਆ, ਪਰਚਾ ਇੱਕ ਹੋਰ ਮੇਰੇ ਤੇ ਵੀ, ਅਮਨੇ ਤੇ ਵੀ, ਅਮਨੇ ਦੀਆਂ ਭੈਣਾਂ ਤੇ ਵੀ, ਪਰਿਵਾਰ ਤੇ ਪਰਚਾ ਦੇਤਾ ਸੀਗਾ ਤਿੰਨ ਸੌ ਸੱਤ ਦਾ। ਕੋਈ ਗੱਲ ਨਹੀਂ, ਪਰਚੇ ਐ ਨਹੀਂ ਪਤਾ ਹੋਰ ਵੀ ਦੇਣ। ਮੇਰਾ ਵੀਰ ਡਟੇ ਰਹੋ, ਘਰੇ ਨਹੀਂ ਬੈਠਣ ਵਾਲੇ ਹੈਗੇ ਵੀ ਚੁੱਪ ਕਰਕੇ ਘਰੇ ਬਹਿ ਜਾਂਗੇ। ਇਹ ਸਰਕਾਰ ਨੂੰ ਵੀ ਸੁਣ ਲੈਣਾ ਚਾਹੀਦਾ। ਅਗਲੀ ਗੱਲ ਮੈਂ ਹੋਰ ਅਪੀਲ ਕਰਦਾ ਕਿ ਜਿਹੜੀ ਗੱਲ ਮੇਰੇ ਕੋਲ ਵਾਰ-ਵਾਰ ਆ ਰਹੀ ਹੈ, ਬਹੁਤ ਨੌਜਵਾਨ ਮੁੰਡੇ ਮੈਨੂੰ ਫੋਨ ਕਰਦੇ ਆ ਕਿ ਬਾਈ ਸਾਨੂੰ ਐਸਐਚਓ ਦਾ ਫੋਨ ਆ ਗਿਆ, ਸਾਨੂੰ ਮੁਨਸ਼ੀ ਦਾ ਫੋਨ ਆ ਗਿਆ ਥਾਣੇ ਚੋਂ, ਸਾਨੂੰ ਸੀ ਇੰਚਾਰਜ ਦਾ ਫੋਨ ਆ ਗਿਆ, ਸਾਨੂੰ ਡੀਐਸਪੀ ਸੱਦੀ ਜਾਂਦਾ ਹੈ, ਸਾਡੇ ਘਰੇ ਪੁਲਿਸ ਗੇੜਾ ਮਾਰ ਗਈ ਵੀ ਥਾਣੇ ਆਓ। ਕਿਹੜੇ ਕਿਸੇ ਵੀ ਥਾਣੇ ਬੁਲਾਉਣ, ਕਿਸੇ ਦਫ਼ਤਰ ਬੁਲਾਉਣ, ਕਿਸੇ ਸੀਆਈਏ ਸਟਾਫ ਬੁਲਾਉਣ, ਜਾਣਾ ਨਹੀਂ। ਸਾਰੇ ਮੇਰਾ ਵੀਰੇ ਗੱਲ ਨੂੰ ਧਿਆਨ ਨਾਲ ਸੁਣ ਲਿਓ, ਇਹ ਦਹਿਸ਼ਤ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਕਿਤੇ ਨਹੀਂ ਜਾਣਾ ਮੇਰਾ ਭਰਾ। ਤੁਸੀਂ ਕੋਈ ਗੱਲ ਕਹੋ ਵੀ ਭਾਈ ਜੇ ਸਾਨੂੰ ਬੁਲਾਉਣਾ ਚਾਹੁੰਦੇ ਆ ਤਾਂ ਸਾਨੂੰ ਕੋਈ ਪਰਵਾਨਾ ਕੱਟ ਕੇ ਭੇਜੋ, ਕੋਈ ਰੁੱਕਾ ਭੇਜੋ, ਅਸੀਂ ਆ ਜਾਂਗੇ। ਜੇ ਸਾਡੇ ਖਿਲਾਫ ਕੋਈ ਤੁਹਾਡੇ ਕੋਲੇ ਦਰਖਾਸਤ ਆਈ ਹੈ, ਸਾਡੇ ਖਿਲਾਫ ਤੁਹਾਡੇ ਕੋਲ ਕੋਈ ਮੁਕੱਦਮਾ ਦਰਜ ਆ ਤੇ ਨਹੀਂ, ਸਾਰੇ ਤੁਸੀਂ ਮੇਰੇ ਨਾਲ ਸੰਪਰਕ ਕਰ ਲਿਓ, ਕਿਉਂਕਿ ਮੇਰੇ ਨਾਲ ਦੇ ਸਾਥੀਆਂ ਨਾਲ ਬਹੁਤ ਵੱਡੇ ਪੱਧਰ ਤੇ ਹੋ ਰਿਹਾ। ਉਹਨਾਂ ਨੂੰ ਕਈ ਤਾਂ ਵਿਚਾਰੇ ਵਗ ਵੀ ਗਏ ਥਾਣੇ 'ਚ ਇਹਨਾਂ ਦੇ ਬਿਨਾਂ ਸੱਦੇ ਤੋਂ ਹੀ। ਮਾੜਾ ਇੱਕ ਫੋਨ ਆਇਆ ਤੇ ਆਪਾਂ ਚੱਕ ਕੇ ਚਲੋ ਜੀ ਥਾਣੇ 'ਚ ਬੁਲਾਇਆ। ਆਪਾਂ ਇਹਦੇ ਕੋਈ ਗੁਨਾਹ ਨਹੀਂ ਕੀਤਾ ਤਾਂ ਡਰ ਕਾਹਦਾ? ਤੇ ਜੇ ਬੁਲਾਉਂਦੇ ਆ ਤਾਂ ਪੁੱਛ ਲਿਆ ਕਰੋ ਵੀ ਭਾਈ ਦੱਸੋ ਕੰਮ ਕੀ ਹੈ, ਅਸੀਂ ਨਹੀਂ ਆਉਣਾ। ਉੱਥੇ ਵਗ ਗਏ ਇੱਕ ਦੋ ਮੇਰੇ ਨਾਲ ਦੇ ਸਾਥੀ, ਉੱਥੇ ਕਹੋ ਰਿਸ਼ਤੇਦਾਰੀਆਂ ਲਿਖੀ ਜਾਂਦੇ ਆ, ਤੇਰੀ ਭੂਆ ਕਿੱਥੇ ਵਿਆਹੀ ਹੈ, ਤੇਰੀ ਮਾਸੀਆਂ ਕਿੱਥੇ ਨੇ, ਤੇਰੇ ਨਾਨਕੇ ਕਿੱਥੇ ਹੈ। ਜਾਣੀ ਇਹ ਸਾਰਾ ਡਰ ਦਾ ਮਾਹੌਲ ਪੈਦਾ ਕਰ ਰਿਹਾ ਵੀ ਲੋਕ ਖਾਸ ਤੌਰ ਤੇ ਨੌਜਵਾਨੀ ਘਰਾਂ ਤੋਂ ਨਿਕਲਣੋਂ ਹਟ ਜੇ। ਪਰ ਉਹ ਘਰਾਂ ਤੋਂ ਨਿਕਲੇ ਬਿਨਾਂ ਗੱਲ ਨਹੀਂ ਬਣਨੀ। ਤੁਹਾਨੂੰ ਮੈਂ ਇੱਕੋ ਗੱਲ ਦੱਸ ਦਿੰਦਾ, ਤਿਆਰ ਰਹੋ ਮੇਰਾ ਵੀਰ, ਜਿਹੜਾ ਵੀ ਤੁਹਾਨੂੰ ਕੋਈ ਅਸੀਂ ਆਉਣ ਵਾਲੇ ਦਿਨ ਸੱਦਾ ਦੇਵਾਂਗੇ ਤੇ ਗੱਲ ਇੱਕ ਪਾਸੇ ਲਾ ਕੇ ਹਟਾਂਗੇ। ਹੁਣ ਉਦੋਂ ਨਾ ਪੈਰ ਜੁੱਤੀ ਪਾਇਓ, ਪਤਾ ਲੱਗ ਜੂਗਾ ਆਪਾਂ ਨੂੰ। ਜਿਹੜਾ ਵੀ ਹੁਣ ਦੋ ਘੰਟਿਆਂ 'ਚ, ਹੋਰ ਘੰਟੇ ਡੂਢ ਘੰਟੇ 'ਚ ਪਤਾ ਲੱਗੂਗਾ। ਜਿਹੜੀ ਨਵੀਂ ਜਾਣਕਾਰੀ ਹੋਈ ਤੁਹਾਡੇ ਨਾਲ ਸਾਂਝੀ ਕਰ ਲਾਂਗੇ।